ਰਾਏਕੋਟ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਵਿਖੇ ਮਨਾਇਆ ਦੁਸਹਿਰੇ ਦਾ ਤਿਉਹਾਰ ਅਨੇਕਾਂ ਸ਼ੰਖਾਂ ਦੀਆਂ ਧੁਨਾਂ ਤੇ ਮੰਤਰਾਂ ਦੇ ਉਚਾਰਨ ਸਦਕਾ ਪੈਦਾ ਹੋਏ ਮਨਮੋਹਕ ਧਾਰਮਿਕ ਮਾਹੌਲ ਦੌਰਾਨ ਰਾਏਕੋਟ ਦੀ ਮਜ਼ਬੂਤ ਆਪਸੀ ਭਾਈਚਾਰਕ ਸਾਂਝ, ਏਕਤਾ ਦੀਆਂ ਅਮਿੱਟ ਯਾਦਾਂ ਬਖੇਰਦਾ ਸਮਾਪਤ ਹੋ ਗਿਆ। ਇਸ ਮੌਕੇ ਦੁਸਹਿਰਾ ਕਮੇਟੀ ਵੱਲੋਂ ਪ੍ਰਧਾਨ ਮਨੋਹਰ ਲਾਲ ਲਾਡੀ ਦੀ ਸਰਪ੍ਰਸਤੀ ਹੇਠ ਸ਼ਹਿਰ ਦੀਆਂ ਸਮੂਹ ਧਾਰਮਿਕ, ਸਮਾਜਿਕ, ਵਪਾਰਕ, ਰਾਜਸੀ ਅਤੇ ਹੋਰ ਜਥੇਬੰਦੀਆਂ ਦੇ ਸਹਿਯੋਗ ਨਾਲ ਵਿਸ਼ਾਲ ਸਮਾਗਮ ਕਰਵਾਇਆ ਗਿਆ। ਇਸ ਮੌਕੇ ਗਰਾਊਂਡ ਵਿੱਚ ਲਗਾਏ ਰਾਵਣ, ਕੁੰਭਕਰਨ, ਮੇਘਨਾਥ ਦੇ ਵਿਸ਼ਾਲ ਆਕਾਰੀ ਪੁਤਲਿਆਂ ਨੂੰ ਵੇਖਣ ਲਈ ਲੋਕਾਂ ਦਾ ਭਰਵਾਂ ਇਕੱਠ ਉਮੜ ਗਿਆ। ਸਮਾਗਮ ਦੀ ਆਰੰਭਤਾ ਸ਼ਹਿਰ ਦੇ ਸਾਰੇ ਮੰਦਰਾਂ ਦੇ ਪੁਜਾਰੀਆਂ ਨੇ ਸ਼ੰਖਾਂ ਦੀ ਧੁਨਾਂ ਤੇ ਮੰਤਰਾਂ ਦੇ ਉਚਾਰਨ ਨਾਲ, ਮੁੱਖ ਮਹਿਮਾਨ ਵਿਧਾਇਕ ਹਾਕਮ ਸਿੰਘ ਠੇਕੇਦਾਰ, ਸਮਾਜ ਸੇਵੀ ਤੇ ਕਾਰੋਬਾਰੀ ਹੀਰਾ ਲਾਲ ਬਾਂਸਲ ਵੱਲੋਂ ਭਗਵਾਨ ਸ੍ਰੀ ਰਾਮਚੰਦਰ ਜੀ ਦੀ ਆਰਤੀ ਕੀਤੀ ਗਈ। ਉੱਥੇ ਹੀ ਵਿਸ਼ੇਸ਼ ਮਹਿਮਾਨ ਵਜੋਂ ਪੁੱਜੇ ਚੇਅਰਮੈਨ ਗੁਰਮਿੰਦਰ ਸਿੰਘ ਤੂਰ, ਬਿੰਦਰ ਸਿੰਘ ਗਿੱਲ, ਪ੍ਰਧਾਨ ਟਰੱਕ ਯੂਨੀਅਨ, ਡੀਐਸਪੀ ਰਾਏਕੋਟ ਹਰਜਿੰਦਰ ਸਿੰਘ ਅਤੇ ਕਮਲ ਸਖਾਣਾ, ਨਿੱਜੀ ਸਲਾਹਕਾਰ ਵਿਧਾਇਕ ਨੇ ਜੋਤੀ ਪ੍ਰਚੰਡ ਕਰਨ ਦੀ ਰਸਮ ਅਦਾ ਕੀਤੀ ਹੈ, ਜਦਕਿ ਝੰਡਾ ਲਹਿਰਾਉਣ ਦੀ ਰਸਮ ਵਿਨੋਦ ਕੁਮਾਰ ਖੁਰਮੀ ਵੱਲੋਂ ਨਿਭਾਈ ਗਈ ਹੈ। ਸ਼ੋਭਾ ਯਾਤਰਾ ਦਾ ਸਵਾਗਤ ਸਨੀ ਵਰਮਾ ਵੱਲੋਂ ਕੀਤਾ ਗਿਆ। ਉੱਥੇ ਹੀ ਪ੍ਰਧਾਨ ਅਸ਼ੋਕ ਕੁਮਾਰ ਨਿਹਾਲਾ ਦੀ ਦੇਖ ਰੇਖ ਹੇਠ ਕਰਵਾਏ ਗਏ ਸੱਭਿਆਚਾਰਕ ਮੇਲੇ ਦਾ ਉਦਘਾਟਨ ਦਵਿੰਦਰ ਸਿੰਘ ਕੈਲ, ਸਰਪੰਚ ਰੂਪਾਪੱਤੀ ਵੱਲੋਂ ਕੀਤਾ ਗਿਆ। ਸੱਭਿਆਚਾਰਕ ਮੇਲੇ ਦੌਰਾਨ ਪ੍ਰਸਿੱਧ ਗੀਤਕਾਰ ਤੇ ਗਾਇਕ ਹੈਪੀ ਰਾਏਕੋਟ ਸਮੇਤ ਵੱਡੀ ਗਿਣਤੀ ਵਿੱਚ ਕਲਾਕਾਰਾਂ ਨੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ, ਜਦਕਿ ਸ਼ਾਮ ਨੂੰ ਰਾਵਣ, ਕੁੰਭਕਰਨ, ਮੇਘਨਾਥ ਦੇ ਵਿਸ਼ਾਲ ਆਕਾਰੀ ਪੁਤਲਿਆਂ ਨੂੰ ਕਾਮਰੇਡ ਦਲਜੀਤ ਸਿੰਘ ਗੋਰਾ, ਸੀਟੂ ਆਗੂ ਅਤੇ ਸੰਜੀਵ ਕੁਮਾਰ ਬਾਵਾ, ਪ੍ਰਧਾਨ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਅਗਨੀ ਭੇਟ ਕੀਤਾ ਗਿਆ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਸੀਨ ਦੀ ਇਹ ਖਾਸ ਰਿਪੋਰਟ।
ਅੱਛਾ।
ਹਾਂਜੀ ਐਮਐਲਏ ਸਾਹਿਬ, ਜੋ ਇਹ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਸੁਨੇਹਾ ਦੇਣਾ ਚਾਹੋਗੇ?
ਅੱਜ ਜਿਹੜਾ ਦੁਸਹਿਰੇ ਦਾ ਤਿਉਹਾਰ ਆ, ਜਿਹੜਾ ਸਾਰੇ ਸਾਡੇ ਪੰਜਾਬ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਤੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਇਹਦੇ ਵਿੱਚ ਮੈਂ ਹਲਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਇਹਦੀਆਂ ਵਧਾਈਆਂ ਦਿੰਦਾ ਵਾਂ। ਤੇ ਇਹ ਜਿਹੜਾ ਤਿਉਹਾਰ ਆ, ਇਹ ਇੱਕ ਸਾਂਝਾ ਤਿਉਹਾਰ ਆ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਭਾਈਚਾਰਕ ਸਾਂਝ ਆ, ਸਾਰਿਆਂ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਤਿਉਹਾਰ ਆ ਜਿਹੜਾ ਬੜੀ ਨਿਮਰਤਾ ਤੇ ਸਹਿਮਤੀ ਨਾਲ ਸਾਰਿਆਂ ਨੂੰ ਮਨਾਉਣਾ ਚਾਹੀਦਾ ਵਾ। ਤੇ ਮੈਂ ਇਹਦੀਆਂ ਸਾਰਾ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਵਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਰਲ ਮਿਲ ਕੇ ਰਹਿਣ ਅਤੇ ਬਹੁਤ ਵਧੀਆ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਛੱਡੋ, ਕੌਣ ਬੋਲਦਾ?
ਹਾਂਜੀ ਪ੍ਰਧਾਨ ਜੀ, ਜਿਹੜਾ ਦੁਸਹਿਰਾ ਸਮਾਗਮ ਮਨਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਬਾਰੇ ਜਾਣਕਾਰੀ ਇਹ ਹੈ ਜੀ, ਦੁਸਹਿਰਾ ਜੋ ਪਾਵਨ ਤਿਉਹਾਰ ਆ, ਪਵਿੱਤਰ, ਸਾਰਾ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ। ਹਿੰਦੁਸਤਾਨ ਕੀ ਛੱਡ, ਕੈਨੇਡਾ, ਅਮਰੀਕਾ ਦੇ ਵਿੱਚ ਵੀ ਜਿਹੜੇ ਵੀ ਸਾਡੇ ਪੰਜਾਬੀ ਭਾਈਚਾਰਾ ਬੈਠਾ, ਸਾਰਿਆਂ ਨੇ ਮਨਾਉਂਦਾ। ਕਿ ਮੈਂ ਦੋ ਵਾਰੀ ਕੈਨੇਡਾ ਵੀ ਦੇਖਿਆ ਜਾ ਕੇ, ਉੱਥੇ ਵੀ ਬਹੁਤ ਹੀ ਪੰਜਾਬੀਆਂ 'ਚ ਉਤਸ਼ਾਹ ਹੁੰਦਾ ਪ੍ਰਭੂ ਰਾਮ ਜੀ ਪ੍ਰਤੀ। ਤੋਂ ਉਸ ਦੀ ਰੀਤ ਨੂੰ ਅਸੀਂ ਵੀ ਨਿਭਾਉਂਦੇ ਹੋਏ ਇਹ ਦੁਸਹਿਰਾ ਮਨਾਇਆ। ਬੜੇ ਵਧੀਆ ਸ਼ਾਨੋ ਸ਼ੌਕਤ ਨਾਲ ਨਿਭਾਇਆ ਗਿਆ ਔਰ ਵਧੀਆ ਹੀ ਨੇਪਰੇ ਚੜਿਆ, ਜੋ ਕਿ ਦੇਖਣ ਨੂੰ ਸਾਨੂੰ ਇਹ ਇਕੱਠ ਵੀ ਬਹੁਤ ਸੀਗਾ।
ਇਸ ਦੁਸਹਿਰੇ ਦੇ ਸਮਾਗਮ 'ਚ ਕੀ ਕੀ ਐਕਟੀਵਿਟੀ ਸੀ, ਹੋਰ ਕੌਣ ਕੌਣ ਆਏ?
ਇਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਵਿੱਚ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ, ਐਮਐਲਏ ਸਾਹਿਬ ਆਏ ਨੇ, ਰਮਨ ਸੰਧੂ ਜ਼ਿਲ੍ਹਾ ਪ੍ਰਧਾਨ ਆਏ ਨੇ, ਰਾਮ ਕੁਮਾਰ ਛਾਪਾ ਉਹ ਵੀ ਜ਼ਿਲ੍ਹੇ ਦੇ ਪ੍ਰਧਾਨ ਨੇ, ਨੰਬਰ 2 ਟਰੱਕ ਯੂਨੀਅਨ ਦੇ ਪ੍ਰਧਾਨ ਬਿੰਦਰਜੀਤ ਸਿੰਘ ਜੀ ਆਏ ਨੇ, ਚੇਅਰਮੈਨ ਮਾਰਕੀਟ ਕਮੇਟੀ ਬਲਵਿੰਦਰ ਸਿੰਘ ਤੂਰ ਉਹ ਵੀ ਆਏ ਨੇ, ਹੋਰ ਵੀ ਸਾਡੇ ਸਮਾਜਿਕ ਅਦਾਰਿਆਂ ਦੇ ਸਾਰੇ ਮੰਦਰਾਂ ਦੇ ਪ੍ਰਧਾਨ, ਯੂਨੀਅਨਾਂ ਦੇ ਪ੍ਰਧਾਨ ਜੋ ਕਿ ਸਾਡੇ ਵਿੱਚ ਆਏ ਨੇ ਔਰ ਦੁਸਹਿਰੇ ਨੂੰ ਸਾਹਿਬ ਨੂੰ ਰੌਣਕਾਂ ਵਧਾਈ।
ਪ੍ਰਧਾਨ ਜੀ, ਪਿੰਡਾਂ ਤੋਂ ਸਰਪੰਚ ਕੀ ਸੁਨੇਹਾ ਦੇਣਾ ਚਾਹੁੰਦਾ ਇਸ ਬਾਬਤ?
ਅਸੀਂ ਰਾਮ ਪ੍ਰਤੀ ਸੁਨੇਹਾ ਦੇਣਾ ਜੀ ਵੀ ਜਿਹੜੀ ਅਗਲੀ ਪੀੜ੍ਹੀ ਆ, ਉਹਨਾਂ ਨੂੰ ਪਤਾ ਲੱਗੇ ਜੀ ਵੀ ਕੀ ਰਾਮ ਨੇ ਕੀਤਾ ਸੀ, ਕੀ ਹੋਇਆ ਸੀ। ਤੇ ਹੁਣ ਤਾਂ ਸਾਡੀ ਤਾਂ ਪੀੜ੍ਹੀ ਨਿਕਲ ਗਈ ਹੈ ਜੀ। ਅਸੀਂ ਇਹ ਕਹਿੰਦੇ ਵੀ ਅੱਛਾਈ ਤੇ ਚੱਲਣਾ ਚਾਹੀਦਾ, ਬਦੀ ਤੇ ਨੇਕੀ ਦੀ ਜਿਹੜੀ ਜਿੱਤ ਆ ਉਹਨੂੰ ਵੀ ਰੱਖੋ।